ਅੱਜ ਮੁੱਖ ਤੌਰ ਤੇ ਆਪਾਂ ਗੱਲ ਕਰ ਰਹੇ ਹਾਂ ਹਰਿਆਣਾ ਗੁਰਦੁਆਰਾ ਕਮੇਟੀ ਦੀਆਂ ਚੋਣਾਂ ਦੀ, ਜਿਹੜੀ ਕੱਲ੍ਹ ਹੋਈਆਂ ਵਾ, ਜਿਹਨਾਂ ਦੇ ਨਤੀਜੇ ਅੱਜ ਆਏ ਆ। ਲੇਕਿਨ ਇਸ ਮਸਲੇ ਦੇ ਦੋ ਪਹਿਲੂ ਆ। ਪਹਿਲੋਂ ਤੇ ਇਹ ਕਿ ਵੱਖਰੀਆਂ ਵੱਖਰੀਆਂ ਸਟੇਟਾਂ ਦੇ ਵਿੱਚ, ਕਈ ਸਟੇਟਾਂ ਦੇ ਵਿੱਚ ਵੱਖਰੀਆਂ ਵੱਖਰੀਆਂ ਕਮੇਟੀਆਂ ਕਿਉਂ ਨੇ? ਜਿਵੇਂ ਆਪਾਂ ਨੂੰ ਪਤਾ ਹੀ ਆ ਕਿ ਦਿੱਲੀ 'ਚ ਵੱਖਰੀ ਕਮੇਟੀ ਆ, ਫਿਰ ਪਟਨਾ ਸਾਹਿਬ ਦਾ ਹਜ਼ੂਰ ਸਾਹਿਬ ਦੇ ਵਿੱਚ ਵੱਖਰੀ ਕਮੇਟੀ ਆ ਔਰ ਹੁਣ ਹਰਿਆਣਾ ਦੇ ਵਿੱਚ ਵੀ ਵੱਖਰੀ ਕਮੇਟੀ ਆ। ਔਰ ਇਸੇ ਤਰ੍ਹਾਂ ਦੀ ਮੰਗ ਰਾਜਸਥਾਨ, J&K, ਹੋਰ ਵੀ ਕਈ ਸਟੇਟਾਂ ਤੋਂ ਲਗਾਤਾਰ ਉੱਠਦੀ ਰਹਿੰਦੀ ਆ। ਬੇਸਿਕਲੀ ਇਹ ਇਸ ਕਰਕੇ ਉੱਠ ਰਹੀ ਆ ਕਿਉਂਕਿ ਆਲ ਇੰਡੀਆ ਗੁਰਦੁਆਰਾ ਐਕਟ ਜਿਹੜੀ ਬਣਨੀ ਚਾਹੀਦੀ ਸੀ, ਜਿਹਦੀ ਮੰਗ ਸ਼੍ਰੋਮਣੀ akali dal ਬੜੇ ਸਾਲ ਪਹਿਲਾਂ ਕਰਦਾ ਸੀ, ਲੇਕਿਨ ਉਹ ਗੱਲ ਸਿਰੇ ਨਹੀਂ ਚੜ੍ਹ ਸਕੀ ਔਰ ਉਹਦੇ ਵਿੱਚ ਕਾਫੀ ਹੱਦ ਤੱਕ ਸ਼੍ਰੋਮਣੀ akali dal ਔਰ SGPC ਦੀ ਕਮਜ਼ੋਰੀ ਆ ਕਿ ਉਹਨੂੰ ਅਸੀਂ ਸਿਰੇ ਨਹੀਂ ਚੜ੍ਹਾ ਸਕੇ। ਕਈ ਵਾਰ ਸਰਕਾਰਾਂ ਆਲ ਇੰਡੀਆ ਗੁਰਦੁਆਰਾ ਐਕਟ ਬਣਾਉਣੀਆਂ ਚਾਹੁੰਦੀਆਂ ਸੀ, ਲੇਕਿਨ ਅਸੀਂ ਉਹਨਾਂ ਨੂੰ ਸਹੀ ਤਰੀਕੇ ਦੇ ਕਮੈਂਟ ਨਹੀਂ ਦੇ ਸਕੇ ਜਾਂ ਆਪਣਾ ਰਿਸਪਾਂਸ ਨਹੀਂ ਦੇ ਸਕੇ ਔਰ ਇਸ ਕਰਕੇ ਉਹ ਕਮੇਟੀਆਂ ਜਿਹੜੀਆਂ ਵਾ ਉਹ ਨਹੀਂ ਬਣ ਸਕੀਆਂ। ਮੈਂ ਜਿਵੇਂ ਦੱਸਿਆ ਵੀ ਹੁਣ ਰਾਜਸਥਾਨ 'ਚ ਵੀ ਡਿਮਾਂਡ ਆ, ਕਿਉਂਕਿ ਉੱਥੇ ਵੀ ਬਹੁਤ ਸਾਰੇ ਇਤਿਹਾਸਿਕ ਗੁਰਦੁਆਰੇ ਨੇ, ਜਿਵੇਂ ਸ਼੍ਰੀ ਗੰਗਾਨਗਰ ਦੇ ਵਿੱਚ ਬੁੱਢਾ ਜੌੜ ਗੁਰਦੁਆਰਾ ਵਾ, ਜਿੱਥੇ ਸੁੱਖਾ ਸਿੰਘ ਤੇ ਮਹਿਤਾਬ ਸਿੰਘ ਮੱਸਾ ਰੰਗੜ ਦਾ ਸਿਰ ਜਿਹੜਾ ਵਾ ਉਹ ਉੱਥੇ ਲੈ ਕੇ ਪਹੁੰਚੇ ਸਨ। ਸੋ ਇਸ ਤਰ੍ਹਾਂ ਦੀ ਮੰਗ ਹੋਰ ਥਾਂ ਤੇ ਵੀ ਉੱਠ ਰਹੀ ਆ। ਆਲ ਇੰਡੀਆ ਗੁਰਦੁਆਰਾ ਐਕਟ ਜਿਹੜੀ ਆ ਉਹ ਜ਼ਰੂਰ ਬਣਨੀ ਚਾਹੀਦੀ ਹੈ ਔਰ ਮੇਰਾ ਖਿਆਲ ਆ ਇਹਦੀ ਪ੍ਰੋਪਰ ਤਰੀਕੇ ਨਾਲ ਇਹਦਾ ਖਰੜਾ ਤਿਆਰ ਕਰਕੇ ਇਹਦੀ ਮੰਗ ਜਿਹੜੀ ਆ ਦੁਬਾਰਾ ਤੋਂ ਉਠਾਉਣੀ ਚਾਹੀਦੀ ਆ। ਹਰਿਆਣਾ ਕਮੇਟੀ ਦੀ ਜਿਹੜੀ ਜਦੋਜਹਿਦ ਆ, ਇਹ ਆਲਮੋਸਟ ਅੱਜ ਤੋਂ ਕਰੀਬ 25 ਸਾਲ ਪਹਿਲਾਂ ਸ਼ੁਰੂ ਹੋਈ ਸੀ, ਜਿਹਦੇ 'ਚ ਬਹੁਤ ਵੱਡਾ ਰੋਲ ਦੀਦਾਰ ਸਿੰਘ ਨਲਵੀ, ਜਗਦੀਸ਼ ਸਿੰਘ ਝੀਂਡਾ ਹੁਣਾਂ ਨੇ ਉਦੋਂ ਇਹ ਜਦੋਜਹਿਦ ਸ਼ੁਰੂ ਕੀਤੀ ਸੀ ਔਰ ਇਹਦਾ ਕਾਫੀ ਵਿਰੋਧ ਵੀ ਹੋਇਆ, ਖਾਸ ਕਰਕੇ ਪੰਜਾਬ ਸਰਕਾਰ ਵੱਲੋਂ, ਪ੍ਰਕਾਸ਼ ਸਿੰਘ ਬਾਦਲ ਵੱਲੋਂ ਔਰ ਹੋਰ akali dal ਦੇ ਲੀਡਰਾਂ ਵੱਲੋਂ। ਲੇਕਿਨ ਹਰਿਆਣਾ ਬਜਤ ਰਿਹਾ, ਉਹ ਅੜੇ ਰਹੇ ਔਰ ਅਖੀਰ 2014 ਦੇ ਵਿੱਚ ਇਹ ਜਦੋਂ ਗੁਰਦੁਆਰਾ ਹਰਿਆਣਾ ਦੀ ਵੱਖਰੀ ਕਮੇਟੀ ਬਣੀ ਤੇ ਫਿਰ ਝੜਪਾਂ ਵੀ ਹੋਈਆਂ ਗੁਰਦੁਆਰਿਆਂ ਦੇ ਕੰਟਰੋਲ ਵਾਸਤੇ, ਕਿਉਂਕਿ ਹਰਿਆਣਾ 'ਚ ਆਲਮੋਸਟ ਕਰੀਬ 50-60 ਇਤਿਹਾਸਿਕ ਗੁਰਦੁਆਰੇ ਆ, ਜਿਨ੍ਹਾਂ ਚੋਂ 8 ਗੁਰਦੁਆਰੇ ਜਿਹੜੇ ਨੇ ਉਹ ਕਾਫੀ ਪ੍ਰਮੁੱਖ ਨੇ। ਜਿਵੇਂ ਕਿ ਦੋ ਗੁਰਦੁਆਰਾ ਗੁਰਦੁਆਰਾ ਸਾਹਿਬ ਅੰਬਾਲਾ ਦੇ ਵਿੱਚ ਨੇ, ਮੰਜੀ ਸਾਹਿਬ ਤੇ ਪੰਜੋਖੜਾ ਸਾਹਿਬ। ਇਸੇ ਤਰ੍ਹਾਂ ਜੀਂਦ ਦੇ ਵਿੱਚ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਨਾਲ ਦੋ ਗੁਰਦੁਆਰੇ ਜੁੜੇ ਹੋਏ ਨੇ। ਛੇਵੀਂ ਪਾਤਸ਼ਾਹੀ ਕੁਰੂਕਸ਼ੇਤਰ ਵੀ ਇੱਕ ਬਹੁਤ ਇਤਿਹਾਸਿਕ ਗੁਰਦੁਆਰਾ ਵਾ। ਇਸੇ ਤਰ੍ਹਾਂ ਪੰਚਕੂਲਾ ਚੰਡੀਗੜ੍ਹ ਦੇ ਨਾਲ ਨਾਢਾ ਸਾਹਿਬ ਕਾਫੀ ਮਾਨਤਾ ਵਾ ਉੱਥੇ ਵੀ। ਔਰ ਇਸੇ ਤਰ੍ਹਾਂ ਯਮੁਨਾ ਨਗਰ 'ਚ ਗੁਰੂ ਗੋਬਿੰਦ ਸਾਹਿਬ ਗੁਰਦੁਆਰਾ ਸਾਹਿਬ ਹੈ ਉੱਥੇ, ਔਰ ਕੈਥਲ ਦੇ ਵਿੱਚ ਛਠੀ ਤੇ ਨੌਵੀਂ ਪਾਤਸ਼ਾਹੀ ਗੁਰਦੁਆਰਾ ਸਾਹਿਬ ਬਣਿਆ ਵਾ। ਭੁਪਿੰਦਰ ਸਿੰਘ ਹੁੱਡਾ ਵੇਲੇ ਇਹ ਜਿਹੜੀ ਗੁਰਦੁਆਰਾ ਕਮੇਟੀ ਹਰਿਆਣਾ ਦੀ ਵੱਖਰੀ ਕਮੇਟੀ ਬਣੀ ਸੀ ਔਰ ਇਹਦੇ ਹੈੱਡਕੁਆਟਰਸ ਜਿਹੜੇ ਨੇ ਉਹ ਕੁਰੂਕਸ਼ੇਤਰ ਦੇ ਵਿੱਚ ਨੇ, ਜਿਹਦੇ ਵਾਸਤੇ ਹੁਣ ਚੋਣਾਂ ਹੋ ਕੇ ਹਟੀਆਂ। ਚੋਣਾਂ ਦੇ ਜਿਹੜੇ ਨਤੀਜੇ ਆਏ ਆ ਉਹ ਬੜੇ ਦਿਲਚਸਪ ਨੇ ਔਰ ਬੜਾ ਕਲੀਅਰ ਆ ਕਿ ਕਿਸੇ ਇੱਕ ਧਿਰ ਨੂੰ, ਕਿਸੇ ਇੱਕ ਪਾਰਟੀ ਨੂੰ ਬਹੁਮਤ ਨਹੀਂ ਹਾਸਲ ਹੋਇਆ। ਸਿੱਖ ਪੰਥਕ ਦਲ ਜੋ ਸ਼੍ਰੋਮਣੀ akali dal ਬਾਦਲ ਨਾਲ ਜੁੜਿਆ ਹੋਇਆ ਵਾ, ਉਹਨਾਂ ਨੂੰ ਸਿਰਫ 6 ਸੀਟਾਂ ਹਾਸਲ ਹੋਈਆਂ, ਹਾਲਾਂਕਿ ਉਹਨਾਂ ਦਾ ਕਲੇਮ ਆ ਕਿ ਬਹੁਤ ਸਾਰੇ ਇੰਡੀਪੈਂਡੈਂਟ ਵੀ ਉਹਨਾਂ ਦੇ ਨਾਲ ਨੇ। ਲੇਕਿਨ ਇਸੇ ਤਰ੍ਹਾਂ ਹੀ ਝੀਂਡਾ ਗਰੁੱਪ ਜਾਂ ਨਲਵੀ ਗਰੁੱਪ, ਉਹਨਾਂ ਨੂੰ ਵੀ ਕੋਈ ਬਹੁਤੀ ਜਿਹੜੀ ਕਾਮਯਾਬੀ ਹਾਸਲ ਨਹੀਂ ਹੋਈ। ਇੰਡੀਪੈਂਡੈਂਟਸ ਅੱਧੇ ਤੋਂ ਵੱਧ ਸੀਟਾਂ ਲੈ ਗਏ ਆ। ਸੋ ਆਬਵੀਅਸਲੀ ਹੁਣ ਜਿਹੜਾ ਪ੍ਰਧਾਨ ਆ, ਉਹਦੇ ਉੱਤੇ ਸਾਰੀਆਂ ਨਜ਼ਰਾਂ ਟਿਕੀਆਂ ਹੋਈਆਂ ਵਾ ਔਰ ਉਹਦੇ 'ਚ ਜੋੜ ਤੋੜ ਕਾਫੀ ਹੋਊਗੀ ਔਰ ਅਸੀਂ ਆਸ ਕਰਦੇ ਹਾਂ ਕਿ ਇੱਕ ਬਹੁਮਤ ਜਿਹੜੀ ਆ, ਇੱਕ ਕੰਸੈਂਸਸ ਬਣ ਜਾਊਗਾ ਕਿ ਪ੍ਰਧਾਨ ਕੌਣ ਹੋਣਾ ਚਾਹੀਦਾ ਵਾ। ਕਾਫੀ ਕੁਝ ਮੁਨਹਸਰ ਹੋਊਗਾ ਜਿਹੜੇ 9 ਕੋਆਪਟ ਮੈਂਬਰ ਹੋਣੇ ਆ। ਅਸੀਂ ਆਸ ਕਰਦੇ ਹਾਂ ਕਿ ਇਹਦਾ ਅਸਰ ਪੰਜਾਬ ਤੇ ਵੀ ਹੋਊਗਾ। ਅਸਰ ਇਸ ਤਰ੍ਹਾਂ ਕਿ ਚੰਗੇ ਬੰਦੇ ਜਿਹੜੇ ਆ ਅਕ੍ਰੋਸ ਪਾਰਟੀਆਂ, ਉਹਨਾਂ ਨੂੰ ਚੁਣਿਆ ਜਾਣਾ ਚਾਹੀਦਾ, ਜਿਵੇਂ ਅਸੀਂ ਆਸ ਕਰਦੇ ਵੀ ਹਰਿਆਣੇ 'ਚ ਹੋਇਆ ਵਾ। ਪੰਜਾਬ ਦੀਆਂ ਚੋਣਾਂ ਡਿਊ ਆ। 2011 'ਚ ਪਿਛਲੀ ਵਾਰੀ ਚੋਣਾਂ ਹੋਈਆਂ ਸੀ, 13-14 ਸਾਲ ਹੋ ਗਏ ਆ ਔਰ ਵੋਟਰ ਲਿਸਟ ਕਰੀਬ ਕਰੀਬ ਰਿਵਾਈਜ਼ ਹੋ ਚੁੱਕੀ ਆ। ਸੋ ਕਿਸੇ ਵੇਲੇ ਵੀ ਅਨਾਉਂਸਮੈਂਟ ਹੋ ਜਾਣੀ ਚਾਹੀਦੀ ਔਰ ਅਸੀਂ ਆਸ ਕਰਦੇ ਹਾਂ ਕਿ ਛੇਤੀ ਅਨਾਉਂਸਮੈਂਟ ਹੋ ਜਾਏ, ਕਿਉਂਕਿ ਆਲਰੇਡੀ 170 ਮੈਂਬਰ ਜੇ ਪੰਜਾਬ ਦੇ ਨੇ, ਉਹਨਾਂ ਚੋਂ 30-40 ਮੈਂਬਰ ਜਿਹੜੇ ਨੇ ਉਹ ਰੱਬ ਨੂੰ ਪਿਆਰੇ ਹੋ ਚੁੱਕੇ ਆ। ਸੋ ਜਲਦੀ ਤੋਂ ਜਲਦੀ ਪੰਜਾਬ ਦੇ ਵਿੱਚ ਵੀ ਚੋਣਾਂ ਦੀ ਲੋੜ ਹੈ। ਅਸੀਂ ਆਸ ਕਰਦੇ ਹਾਂ ਕਿ ਪੰਜਾਬ ਦੀਆਂ ਚੋਣਾਂ ਵੀ ਜਦੋਂ ਵੀ ਹੋਣਗੀਆਂ, ਚੰਗੇ ਬੰਦੇ ਸਾਹਮਣੇ ਆਉਣਗੇ ਤਾਂ ਕਿ ਇੱਕ ਤਬਦੀਲੀ ਜਿਹਦੀ ਲੋਕੀ ਆਸ ਕਰ ਰਹੇ ਆ, ਉਹ ਪੋਸੀਬਲ ਹੋ ਸਕੇਗੀ।